ਕੁੰਵਰ ਵਿਜੇ ਪ੍ਰਤਾਪ ਹੁਣ ਆਏ ਜੇ ਡੀਆਈਜੀ ਅਸਤੀਫਾ ਦਿੱਤਾ ਸੀ ਨਾ, ਉਹਨਾਂ ਨੇ ਇੱਕ ਨਵੀਂ ਪਾਰਟੀ ਦਾ ਬਦਲ ਲੱਭਿਆ ਸੀ, ਕਿਉਂਕਿ ਰਵਾਇਤੀ ਪਾਰਟੀਆਂ ਤੇ ਰੌਲਾ ਸੀ ਕਿ ਨਹੀਂ ਠੀਕ ਕੰਮ ਕਰਦੇ।
ਬਿਲਕੁਲ।
ਔਰ ਇੱਕ ਇਮਾਨਦਾਰ ਅਫਸਰ ਉਹ ਗਿਣਿਆ ਜਾਂਦਾ ਅੱਜ ਤੱਕ ਵੀ। ਇੱਕ ਬੰਦੇ ਨੂੰ ਤੁਸੀਂ ਨੋਟਿਸ ਦੇ ਕੇ ਵੀ ਬੁਲਾ ਸਕਦੇ ਜੀ, ਨਹੀਂ ਆਉਂਦਾ ਬੇਸ਼ੱਕ ਦੀ ਫੜਨ ਜਾਓ, ਪਰ ਉਹਨੂੰ ਇੱਕ ਫਿਲਮ ਸਾਈਜ਼ ਕਰਨਾ, ਫਿਲਮਾਉਣਾ ਇੱਕ, ਉਹ ਰੋਂਗ ਹੈ। ਇਹ ਨੌਕਰੀ ਦੇਣ ਚੱਲੇ ਆ, ਹੁਣ ਪਾਸ ਹੋਈ ਹੈ, ਹੁਣ ਕੈਬਨਿਟ 'ਚੋਂ ਮਨਜ਼ੂਰੀ ਮਿਲ ਗਈ ਹੈ, ਹੁਣ ਬਾਰ-ਬਾਰ ਉਹਦੇ ਨੌਕਰੀ ਵਾਲੇ ਫਿਰ ਤਰਸਦਾ ਰਹਿੰਦਾ ਕਿ ਨੌਕਰੀ ਤੇ ਮਿਲੀ ਨਹੀਂ। ਹੁਣ ਆਪੇ ਜ਼ਮਾਨਤ ਦਵਾ ਕੇ ਆਪੇ ਫੜਿਆ, ਤੇ ਹੁਣ ਸਾਡਾ ਇਹਦੇ 'ਚ ਕੀ ਰੌਲਾ ਜੀ? ਹੁਣ ਮਾਫੀ ਅਸੀਂ ਤੇ ਨਹੀਂ ਕਿਹਾ ਕੇਜਰੀਵਾਲ ਸਾਹਿਬ ਨੂੰ ਮੰਗੋ, ਕੀ ਲਿਖ ਕੇ ਦੇ ਕੇ ਆਏ ਵੀ ਮੈਨੂੰ ਗਲਤੀ ਲੱਗੀ ਵੀ ਤੂੰ ਇਹ ਕੰਮ ਨਹੀਂ ਕਰਦਾ। ਹੁਣ ਸਿੱਟ ਦਾ ਮਤਲਬ ਕੀ ਹੁੰਦਾ? ਅਗਲੇ ਦਾ ਨੁਕਸਾਨ ਕਰ, ਇੱਕ ਸਿੱਟ ਨੇ ਕੁਝ ਲਿਖ ਜਾਣਾ, ਦੂਜੀ ਨੇ ਕੁਝ, ਤੀਜੀ ਨੇ ਕੁਝ, ਫਾਇਦਾ ਕਿਹਨੂੰ ਹੁੰਦਾ ਜੀ ਉਸ ਚੀਜ਼ ਦਾ? ਅਸੀਂ ਤੇ ਡੇ 1 ਤੋਂ 2013 ਦੀ ਲੜਾਈ ਲੜ ਰਹੇ ਹਾਂ। ਇਹਦੇ ਮਹਿਜ਼ ਅਜੇ ਆ ਅੱਜ ਦੇ ਕੇ ਅੰਦਰ ਤੇ ਇਹ ਸ਼ਹੀਦ ਬਣ ਡਏ ਨੇ ਉਂਗਲੀ ਲਹੂ ਲਾ ਕੇ। ਲੜਾਈਆਂ ਕਿੱਦਾਂ ਦੀਆਂ ਲੜਨਾ, ਕੀ ਕੀ ਨੁਕਸਾਨ ਉਠਾਏ ਨੇ।
ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦਾ ਨਾਮ ਸਭ ਤੋਂ ਵੱਡਾ ਚਰਚਾ 'ਚ ਹੈ, ਚਾਹੇ ਕਾਂਗਰਸੀ ਹੋਣ, ਭਾਜਪਾ ਹੋਵੇ, ਅਕਾਲੀ ਦਲ ਹੋਵੇ। ਤਾਂ ਸਾਡੇ ਨਾਲ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਸਾਂਸਦ ਸਾਹਿਬ, ਅੱਜ ਕੱਲ੍ਹ ਕਹਿੰਦੇ ਗੱਲ ਚੱਲ ਰਹੀ ਹੈ, ਘਰ ਘਰ ਚੱਲੀ ਗੱਲ, ਕਾਂਗਰਸੀਏ ਹੋਏ ਮਜੀਠੀਏ ਵੱਲ।
ਦੇਖੋ, ਗੱਲਾਂ ਤੇ ਜਿਹੜੀਆਂ ਮਰਜ਼ੀ ਚਲਾ ਲਓ, ਕਿਉਂਕਿ ਉਹਨਾਂ ਦਾ ਕੰਮ ਹੈ ਗੱਲਾਂ ਕਰਨਾ। ਉਹ ਕੰਮ ਵੱਲ ਧਿਆਨ ਦੇਣ ਬੈਟਰ ਇਹ ਹੈ, ਕਿਉਂਕਿ ਦੇਖੋ, ਇਹ ਜੋ ਵੀ ਕਰ ਰਹੇ ਨੇ, ਇਹਦਾ ਇੱਕ ਜਦੋਂ ਵੀ ਇਹ ਸਰਕਾਰ ਦਾ ਡਾਊਨਫਾਲ ਜ਼ਿਆਦਾ ਹੁੰਦਾ ਹੈ ਤੇ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਦੇ ਨੇ ਜਿਹਦੇ ਨਾਲ ਇਹਨਾਂ ਲੋਕਾਂ ਦਾ ਧਿਆਨ ਦੂਜੇ ਬੰਨੇ ਹੋ ਜਾਏ, ਜਿੱਦਾਂ ਸਿੰਗਲਾ ਜੀ ਨੂੰ ਫੜ ਲਿਆ ਜਾਂ ਇਹੋ ਜਿਹੀਆਂ ਕਈ ਗੱਲਾਂ ਕਰਦੇ ਨੇ। ਜਿੱਥੋਂ ਤੱਕ ਬਿਕਰਮ ਮਜੀਠੀਆ ਦੀ ਗੱਲ ਹੈ, ਉਹ ਜਦੋਂ ਇਹ ਸਰਕਾਰ ਬਣੀ ਸੀ, ਉਹ ਜੇਲ੍ਹ ਦੇ ਅੰਦਰ ਸੀ। 3 ਸਾਲ ਇਹਨਾਂ ਨੇ ਬਕਾਇਦਾ ਕੋਰਟ 'ਚ ਕਿਹਾ ਕਿ ਸਾਈਂ ਇਹਦੇ ਤੋਂ ਕੋਈ ਹੋਰ ਨਹੀਂ ਪੁੱਛਗਿੱਛ ਕਰਨੀ। ਉਹਨਾਂ ਕਿਹਾ, ਜੱਜ ਨੇ ਪੁੱਛਿਆ ਕਿ ਤੁਸੀਂ ਜੁਡੀਸ਼ੀਅਲ ਇਹਦੇ ਤੇ ਕੋਈ ਹੋਰ ਜੁਡੀਸ਼ੀਅਲ 'ਚ ਬਿਠਾਇਆ ਤੁਸੀਂ ਬੰਦਾ, ਇਹਦੇ ਤੋਂ ਕੋਈ ਜਾਣਕਾਰੀ, ਕੋਈ ਡਰੱਗਸ ਪ੍ਰਤੀ, ਕੋਈ ਟ੍ਰਾਂਜੈਕਸ਼ਨ ਦੇ ਪ੍ਰਤੀ ਲੈਣੀ? ਇਹਨਾਂ ਦੇ ਵਕੀਲਾਂ ਕਿਹਾ ਵੀ ਨਹੀਂ ਜੀ, ਹੋਈ ਕੋਈ ਪੁੱਛਗਿੱਛ ਨਹੀਂ ਕਰਨੀ। ਉਹਨੂੰ ਜ਼ਮਾਨਤ ਮਿਲ ਗਈ। ਹੁਣ ਤੁਸੀਂ ਇੱਕ ਐਕਸਟਰਾ ਜਿਹੜੀ ਉਹਦੀ ਜਾਇਦਾਦ ਬਣਾਈ, ਉਹਦੇ ਤੇ ਤੁਸੀਂ ਕੇਸ ਦਰਜ ਕੀਤਾ। ਠੀਕ ਹੈ, ਸਰਕਾਰ ਨੂੰ ਜਿੱਥੇ ਗਲਤ ਲੱਗਦਾ ਕੰਮ ਕਰਨਾ ਚਾਹੀਦਾ, ਪਰ ਇੱਕ ਬੰਦੇ ਨੂੰ ਤੁਸੀਂ ਨੋਟਿਸ ਦੇ ਕੇ ਵੀ ਬੁਲਾ ਸਕਦੇ ਜੀ, ਨਹੀਂ ਆਉਂਦਾ ਬੇਸ਼ੱਕ ਦੀ ਫੜਨ ਜਾਓ, ਪਰ ਉਹਨੂੰ ਇੱਕ ਫਿਲਮ ਸਾਈਜ਼ ਕਰਨਾ, ਫਿਲਮਾਉਣਾ ਇੱਕ, ਉਹ ਰੋਂਗ ਹੈ। ਜਿੰਨੇ ਵੀ ਬੰਦੇ ਫੜੇ ਆ, ਉਹਨਾਂ ਨੂੰ ਪਹਿਲੋਂ ਚੈਨਲਾਂ ਦੇ ਉੱਤੇ 2 ਦਿਨ ਤੋਂ ਪਹਿਲਾਂ ਚਲਾਇਆ ਜਾਂਦਾ, ਫੜਨ ਲੱਗੇ ਆ, ਫੜਨ ਚੱਲੇ, ਹੁਣ ਫੜ ਲਿਆ। ਜਿੱਦਾਂ ਕੋਈ ਨੌਕਰੀ ਦੇਣੀ ਹੁੰਦੀ ਹੈ, ਪਹਿਲੋਂ ਕਹਿੰਦੇ ਜੀ ਨੌਕਰੀ ਦੇਣ ਚੱਲੇ ਆ, ਹੁਣ ਪਾਸ ਹੋਈ ਹੈ, ਹੁਣ ਕੈਬਨਿਟ 'ਚੋਂ ਮਨਜ਼ੂਰੀ ਮਿਲ ਗਈ ਹੈ, ਹੁਣ ਬਾਰ-ਬਾਰ ਉਹਦੇ ਨੌਕਰੀ ਵਾਲੇ ਫਿਰ ਤਰਸਦਾ ਰਹਿੰਦਾ ਕਿ ਨੌਕਰੀ ਤੇ ਮਿਲੀ ਨਹੀਂ। ਸੋ ਜੇ ਇਹਨਾਂ ਨੇ ਇਸ ਦਿੱਤਾ ਸੀ, ਇਹਨਾਂ ਨੂੰ ਜਿਹੜਾ ਡਰੱਗ ਵਾਲਾ ਕੇਸ ਸੀ, ਉਹਨੂੰ ਅੱਗੇ ਚਲਾਉਣਾ ਚਾਹੀਦਾ ਸੀ, ਜਿਹੜਾ ਚੰਨੀ ਸਾਹਿਬ ਨੇ ਰਜਿਸਟਰਡ ਕੀਤਾ ਸੀ। ਸੋ ਦੇਖੋ, ਕਿਸੇ ਦੀ ਕਾਰਜਸ਼ੈਲੀ ਤੇ ਹੁਣ ਦੇਖੋ, ਕੋਈ ਬੰਦਾ ਚੁਣਿਆ ਹੋਇਆ, ਚੁਣਦੇ ਤੇ ਲੋਕ ਹੀ ਨੇ ਨਾ। ਅਸੀਂ ਤੇ ਕਾਂਗਰਸੀ ਹਮੇਸ਼ਾ ਉਲਟ ਲੜਦੇ ਹਾਂ।
ਬਿਲਕੁਲ।
ਅਕਾਲੀ ਬੀਜੇਪੀ ਤੇ ਇਕੱਠੀ ਹੁੰਦੀ, ਅਸੀਂ ਹਮੇਸ਼ਾ ਉਲਟ ਲੜਦੇ। ਹੁਣ ਚਲੋ ਇਹ ਆਮ ਆਦਮੀ ਪਾਰਟੀ ਵਿੱਚ ਆ ਗਈ। ਸੋ ਅਸੀਂ ਇਹ ਨੇ ਵੀ ਜੇ ਹੁਣ ਉਹਦੀ ਵਾਈਫ ਇੱਕ ਮੈਂਬਰ MLA ਹੈ, ਠੀਕ ਹੈ, ਤੁਸੀਂ ਉਹਨੂੰ ਬੁਲਾਓ, ਨਹੀਂ ਆਉਂਦਾ ਤੁਹਾਡਾ ਫਰਜ਼ ਬਣਦਾ, ਤੁਸੀਂ ਜਿੱਦਾਂ ਵੀ ਕਰਨਾ, ਪਰ ਤੁਸੀਂ ਉਹਨੂੰ ਇੱਕ ਸੀਲ ਕਰ ਦੇਣਾ ਕਿ ਜਿਵੇਂ ਕੋਈ ਬੰਦਾ ਭੱਜ ਨਾ ਜਾਵੇ।
ਭੱਜ ਇੱਕ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਨਜਾਇਜ਼ ਜਿਹੜਾ ਹੈ, ਜੋ ਸਰਕਾਰ ਕਲੇਮ ਕਰ ਰਹੀ ਹੈ ਕਿ 540 ਕਰੋੜ ਦੇ ਨਜਾਇਜ਼ ਐਸੈਟ ਨੇ।
ਮੈਂ ਨਾ ਜੀ, ਇਹ ਕਹਿੰਦੇ 5000 ਕਰੋੜ ਦੇ ਆ। ਅਸੀਂ ਤੇ ਇਹ ਤੇ ਅੱਜ ਦੀ ਗੱਲ ਕਰ ਰਹੇ ਨੇ। ਅਸੀਂ ਤੇ 2012-13 ਦੇ ਲੜ ਰਹੇ, ਉਦੋਂ ਦੇ ਇਹਨਾਂ ਵਿਰੁੱਧ ਬੋਲਦਾ ਕੋਈ ਨਹੀਂ ਸੀ। ਜਦੋਂ ਦੇ ਅਸੀਂ ਬੋਲਦੇ ਸਾਂ, ਜਦੋਂ ਅਸੀਂ ਬਤੌਰ ਮੈਂਬਰ, ਸੌਰੀ, ਮੈਂ ਜ਼ਿਲ੍ਹਾ ਪ੍ਰਧਾਨ ਜਦੋਂ ਧਰਨੇ ਲਾਉਂਦਾ ਸਾਂ, ਤੁਹਾਨੂੰ ਪਤਾ ਲਾਲੀ ਮਜੀਠੀਆ ਤੇ ਅਸੀਂ ਕਿੱਡੀ ਵੱਡੀ ਲੜਾਈ ਲੜੀ ਸੀ।
ਬਿਲਕੁਲ।
ਕੋਈ ਲੜਦਾ ਸੀ ਇਹਨਾਂ 'ਚ ਉਦੋਂ? ਜੇ ਇਹਨਾਂ ਲੜੀ ਲੜੀ ਤੇ ਕੇਜਰੀਵਾਲ ਸਾਹਿਬ ਆ ਕੇ ਰਜਿਸਟਰਡ ਮਾਫੀ ਮੰਗ ਕੇ ਵੀ ਸਾਡੇ ਕੋਲ ਗਲਤੀ ਹੋਈ ਹੈ। ਉਹ ਤੋਂ ਬਾਅਦ 3 ਸਾਲ ਇਹ ਬੋਲੇ ਨਹੀਂ। ਅਸੀਂ ਵੀ ਕਿਹਾ ਸ਼ਾਇਦ ਹੋ ਸਕਦਾ ਪਿਛਲੀ ਸਰਕਾਰ ਨੇ ਸਾਡੇ ਅੰਦਰ ਦਿੱਤਾ, ਉਹ ਕਹਿੰਦਾ ਜੀ ਮੈਨੂੰ ਧੱਕੇ ਨਾਲ ਦੇ ਦਿੱਤਾ। ਤੇ ਸਾਨੂੰ ਤੇ ਇਹਨਾਂ ਦੇ ਆਸ ਕਰਦੇ ਆ ਵੀ ਚਲੋ ਇਹ ਸਰਕਾਰ ਬਦਲੀ, ਚਲੋ ਹੋ ਸਕਦਾ ਸਾਡੇ ਕੋਲ ਕੋਈ ਗਲਤੀ ਹੋਈ ਹੋਵੇ, ਇਹ ਉਹਨੂੰ ਅੱਗੇ ਤੋਰਨ। ਪਰ ਇਹਨਾਂ ਉਸ ਕੇਸ ਨੂੰ ਤਾਂ ਅੱਗੇ ਨਹੀਂ ਤੋਰਿਆ। 3.5 ਸਾਲ ਉਹਨੂੰ ਜ਼ਮਾਨਤ ਦਵਾਤੀ ਇਹਨਾਂ ਨੇ ਆਪੇ ਹੀ। ਹੁਣ ਆਪੇ ਜ਼ਮਾਨਤ ਦਵਾ ਕੇ ਆਪੇ ਫੜਿਆ, ਤੇ ਹੁਣ ਸਾਡਾ ਇਹਦੇ 'ਚ ਕੀ ਰੌਲਾ ਜੀ? ਅਸੀਂ ਤਾਂ ਕਹਿੰਦੇ 550 ਕਰੋੜ, ਕਹਿੰਦੇ 5000 ਕਰੋੜ ਦੀ ਕੱਢੋ ਉਹਦੇ ਤੋਂ। ਜਿਸ ਬੰਦੇ ਨੇ ਜੇ
ਪਰਚਾ ਚੰਨੀ ਸਰਕਾਰ ਵਾਲਾ ਠੀਕ ਹੈ ਕਿ ਆਪ ਸਰਕਾਰ ਵਾਲਾ ਠੀਕ ਹੈ?
ਦੇਖੋ, ਜਿਹੜੀ ਰੌਲਾ ਕਾਹਦਾ ਬਿਕਰਮ ਦੇ ਰੌਲਾ ਕਿਸ ਗੱਲ ਦਾ ਪੈਂਦਾ?
ਉਹ ਕਹਿੰਦੇ ਜੀ
ਨਹੀਂ ਨਹੀਂ ਨਹੀਂ, ਬਿਕਰਮ ਨੂੰ ਕਿਉਂ ਕਿਸ ਗੱਲ ਦਾ ਰੌਲਾ ਪਾਉਂਦੇ ਬਿਕਰਮ ਤੇ ਭਲਾ? ਡਰੱਗ ਦਾ ਹੀ ਪਾਉਂਦੇ ਆ ਨਾ, ਵੀ ਡਰੱਗ ਦਾ ਨਾਂ ਲਿਆ ਭੋਲੇ ਨੇ। ਤੇ ਜੋ ਡਰੱਗ ਵਾਲਾ ਕੇਸ ਦਰਜ ਹੈ ਇੱਕ, ਉਹਨੂੰ ਕਿਉਂ ਨਹੀਂ ਅੱਗੇ ਤੋਰਦੇ ਤੁਸੀਂ ਜੀ? ਉੱਥੇ ਤਾਂ ਤੁਸੀਂ ਕਹਿ ਦੀ ਪੁੱਛ ਪੜਤਾਲ ਦੀ ਲੋੜ ਹੀ ਨਹੀਂ। ਇਹ ਕਾਗਜ਼ ਤਾਂ ਉਦੋਂ ਵੀ ਉਹਦੇ, ਇਹ ਕੰਪਨੀਆਂ ਤਾਂ ਉਦੋਂ ਵੀ ਉਹਦੀਆਂ ਹੈਗੀਆਂ ਸੀ। ਤੁਸੀਂ ਕਿਉਂ ਨਹੀਂ ਇਹਨਾਂ ਨੂੰ ਅੱਗੇ ਲੈ ਕੇ ਚੱਲੇ?
ਉਹ ਕਹਿੰਦੇ ਪਰ ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਅੱਜ ਸਾਰੇ ਹਿਮਾਇਤ ਚ ਆ ਗਏ ਆ।
ਕੋਈ ਮੈਚ ਨਹੀਂਗਾ, ਇਹਨਾਂ ਨੂੰ ਭੁਲੇਖਾ ਹੈ।
ਤੁਸੀਂ ਬਿਕਰਮ ਦੀ ਹਿਮਾਇਤ ਚੋਂ ਕੀ ਹੋ?
ਬਿਲਕੁਲ ਨਹੀਂ ਗਏ। ਜਿਹੜਾ ਬੰਦਾ ਵੀ ਗੁਨਾਹਗਾਰ ਨੂੰ ਸਜ਼ਾ ਮਿਲਣੀ ਚਾਹੀਦੀ। ਅਸੀਂ ਇਹਨਾਂ ਨੂੰ ਕਹਿੰਦੇ ਪੋਲੀਟੀਸਾਈਜ਼ ਕਿਉਂ ਕਰਦੇ ਜੇ ਗੱਲ ਨੂੰ? ਤੁਸੀਂ ਨੋਟਿਸ ਦਿਓ, ਨਹੀਂ ਆਉਂਦਾ ਫੜ ਕੇ ਅੰਦਰ ਦਿਓ। ਤੁਸੀਂ ਜਾ ਧਮਕ ਦੇ ਜੇ ਵੀ ਚੱਲ ਵੀ ਤੈਨੂੰ ਫੜ ਲਿਆ। ਦੇਖੋ, ਗੱਲ ਇਹ ਹੁੰਦੀ ਹੈ, ਇਹਨੂੰ ਹੁੰਦਾ ਤੁਸੀਂ ਰਾਜਨੀਤੀ ਕਰਦੇ ਜੀ ਇਹਦੇ ਤੇ। ਤੁਸੀਂ ਜੇ ਰਾਜਨੀਤੀ ਨਹੀਂ ਕਰ, ਬ੍ਰਦਰ ਗੱਲ ਸੁਣੋ, ਸਰਕਾਰ ਇਹਨਾਂ ਕੋਲ DGP ਹੋ ਰਹੇ ਕਿਉਂ ਛੱਡਿਆ ਫਿਰ ਉਹਨੂੰ?
ਜੀ,
ਜ਼ਮਾਨਤ ਕਿਉਂ ਦਿੱਤੀ ਇਹਨਾਂ ਨੇ? ਇਹ ਸਮਝਾਉਣ ਲੋਕਾਂ ਨੂੰ ਵੀ ਜ਼ਮਾਨਤ ਕਿਉਂ ਦਿੱਤੀ ਉਹਦੀ। ਚਲੋ ਅੱਜ ਵੀ ਫੜਿਆ, ਚੰਗੀ ਗੱਲ ਹੈ, ਪਰ ਇਹਨੂੰ ਸਿਰੇ ਲਾ ਦਿਓ ਹੁਣ ਕਿਸੇ।
ਪਰ ਜਿਸ ਤਰੀਕੇ ਨਾਲ ਬਿੱਟੂ ਔਲਖ ਜਾਂ ਬੋਨੀ ਅਜਨਾਲਾ, ਨਿਰੰਜਨ ਸਿੰਘ ਜਾਂ ਚਟੋਪਾਧਿਆ ਜਿਹੜੇ DGP ਰਹਿ ਚੁੱਕੇ ਨੇ, ਉਹ ਸਾਰੇ ਜਿਹੜੇ ਇਸ ਵੇਲੇ ਬਿਆਨ ਦੇ ਰਹੇ।
ਚੰਗੀ ਗੱਲ ਹੈ, ਅਸੀਂ ਤਾਂ ਕਹਿ ਰਹੇ ਚੰਗੀ ਗੱਲ ਹੈ ਇਹ ਚੀਜ਼।
ਤੇ ਫਿਰ ਆਪੱਤੀ ਕਿਸ ਚੀਜ਼ ਤੇ?
ਯਾਰ ਅਸੀਂ ਸ਼ੁਰੂ ਆਪੱਤੀ ਕਿਹਨੇ ਕਰਾਈ ਹੈ? ਅਸੀਂ ਤਾਂ ਡੇ 1 ਤੋਂ 2013 ਦੀ ਲੜਾਈ ਲੜ ਰਹੇ ਹਾਂ। ਇਹਦੇ ਮਹਿਜ਼ ਅਜੇ ਆਏ ਅੱਜ ਦੇ ਕੇ ਅੰਦਰ ਤੇ ਇਹ ਸ਼ਹੀਦ ਬਣ ਡੇ ਨੇ ਉਂਗਲੀ ਲਹੂ ਲਾ ਕੇ। ਲੜਾਈਆਂ ਕਿੱਦਾਂ ਦੀਆਂ ਲੜੀਆਂ, ਕੀ ਕੀ ਨੁਕਸਾਨ ਉਠਾਏ ਨੇ। ਮਜੀਠੇ 'ਚ ਕੱਲੇ ਕੱਲੇ ਬੰਦੇ ਦੇ ਜਿਹੜੇ ਸਾਡੇ ਸਪੋਰਟਰ ਸੀ, ਘੱਟੋ ਘੱਟ 35 35 40 40 ਪਰਚੇ ਹੋਏ ਨੇ ਜਿਹੜੇ ਬਿਕਰਮ ਦੇ ਵਿਰੁੱਧ ਬੋਲਦੇ ਸੀ। ਇਹਨਾਂ ਨੂੰ ਕੀ ਪਤਾ?
ਇਹਨਾਂ ਨੂੰ ਤਾਂ ਮਿਲ ਗਈ ਤਾਕਤ ਮੀਡੀਆ ਰਾਹੀਂ ਹਥਿਆ ਕੇ, ਤੇ ਅੱਜ ਇਹ ਸਮਝਦੇ ਆ ਵੀ ਅਸੀਂ ਸਾਰਾ ਕੁਝ ਹੀ ਮੀਡੀਆ ਰਾਹੀਂ ਚਲਾ ਕੇ ਫਿਰ ਹਥਿਆ ਲਾਂਗੇ। ਦੇਖੋ, ਤੁਸੀਂ ਜਿਹੜੀਆਂ ਚੀਜ਼ਾਂ ਕਰਨੀਆਂ ਚਾਹੁੰਦੇ ਜੋ ਪੰਜਾਬ ਨੇ ਪਛਾਣ ਲਿਆ ਇਸ ਚੀਜ਼ ਨੂੰ, ਇਹ 'ਚ ਕੋਈ ਦੋ ਰਾਏ ਨਹੀਂ।
ਨਹੀਂ, ਇਹਨਾਂ ਦਾ ਪਰਚਾ ਸਹੀ ਹੈ ਕਿ ਗਲਤ ਹੈ?
ਦੇਖੋ, ਇਹ ਤੈਅ ਹੁਣ ਕੋਰਟ ਨੇ ਕਰਨਾ ਹੈ। ਸਾਡਾ ਐਨਡੀਪੀਐਸ ਐਕਟ ਵਾਲਾ ਉਹ ਸਾਨੂੰ ਪਤਾ ਉਹ ਸਹੀ ਹੈ।
ਉਹ ਸਹੀ ਹੈ।
ਉਹ ਬਿਲਕੁਲ ਬਿਲਕੁਲ ਸਹੀ ਸੀ।
ਉੱਥੇ ਪੈਰਵੀ ਨਹੀਂ ਕਰ ਰਹੀ ਸਰਕਾਰ।
ਉਹ ਤਾਂ ਕੀਤੀ ਨਹੀਂ ਗੀ, ਇਹ ਤਾਂ ਨਵਾਂ ਪਰਚਾ ਕਰ ਲਿਆ। ਜਿਹੜਾ ਡਰੱਗ ਵਾਲਾ ਪਰਚਾ ਕਿਹੜਾ, ਤੁਸੀਂ ਮੈਨੂੰ ਇਹ ਸਮਝਾਓ ਪਹਿਲਾਂ। ਇਹਨਾਂ ਤੋਂ ਲੱਭਣ ਜਾਣਾ ਵੀ ਡਰੱਗ ਮਨੀ ਹੈਗੀ ਕਿ ਨਹੀਂ ਹੈਗੀ, ਕਿਹੜੇ ਦੇਸ਼ 'ਚ ਬਣੀ ਆ, ਕੀ ਉਹ ਦੇਸ਼ 'ਚੋਂ ਇਹ ਕਾਗਜ਼ ਇਹਨਾਂ ਨੂੰ ਮਿਲਣਗੇ। ਉਹ ਤਾਂ ਲੰਬਾ ਪ੍ਰੋਸੈਸ ਆ, ਪਤਾ ਨਹੀਂ 4 ਸਾਲ ਲੱਗਣੇ, 2 ਸਾਲ ਲੱਗਣੇ, ਕਿੰਨਾ ਟਾਈਮ ਲੱਗਦਾ, ਕਿਉਂਕਿ ਦੂਜੇ ਕੰਟਰੀ ਟੂ ਕੰਟਰੀ ਕੰਮ ਹੋ ਜਾਣਾ। ਜੇ ਇਕੱਲੇ ਪੰਜਾਬ ਦਾ ਕੰਮ ਹੁੰਦਾ, ਇਹ 'ਚ ਫਿਰ ਇਹਦੇ 'ਚ ਈਡੀ ਵੀ ਆ, ਸੀਬੀਆਈ ਵੀ ਆ, ਇਹ 'ਚ ਇਨਕਮ ਟੈਕਸ ਵੀ ਆ, ਇਹ 'ਚ ਲਾਅ ਆਫ ਜਿਹੜਾ ਕੰਪਨੀਜ਼ ਉਹ ਵੀ ਵਿੱਚ ਫਾਲੋ ਕਰਨਾ ਹੈ। ਉਹਨਾਂ ਨੂੰ ਕਿੰਨੇ ਮੌਕੇ ਮਿਲਣੇ ਆ, ਕੀ ਇਹ ਉਹ ਚੀਜ਼ਾਂ ਸ਼ੋਅ ਕਰ ਪਾਉਣਗੇ? ਇੱਕ ਚੀਜ਼ ਜਿਹੜੀ ਆਲਰੇਡੀ ਜਿਸ ਚੀਜ਼ ਦੇ ਵਿੱਚ ਇਹਨੂੰ ਅੰਦਰ ਦਿੱਤਾ ਸੀ, ਇਹਨਾਂ ਉਹਨੂੰ ਕਿਉਂ ਨਹੀਂ ਕੈਰੀ ਫਾਰਵਰਡ ਕੀਤਾ ਜੀ? ਉਹਨੂੰ ਜਿਹੜੀ ਜਿਹੜੀ ਚੀਜ਼ ਸੌਖੀ ਸੀ, ਰਜਿਸਟਰਡ ਹੋਇਆ ਵਾ, ਉਹ 'ਚ ਹੀ ਇਹ ਕਹਿ ਲੈਂਦੇ ਵੀ ਆਹ ਚੀਜ਼ਾਂ ਇਹਦੇ ਨਾਲ ਜੁੜਦੀਆਂ ਨੇ ਜੀ।
ਅਮਾਉਂਟ 6000 ਕਰੋੜ ਰੁਪਏ ਆਲਮੋਸਟ।
ਬਿਲਕੁਲ, ਜੋ ਜੋ ਉਹਨੇ ਭੋਲੇ ਨੇ ਕਿਹਾ ਸੀ, ਇਹ ਉੱਤੇ ਕਿਉਂ ਨਹੀਂ ਆਉਂਦੇ? ਇਹ ਨਵੀਂ ਚੀਜ਼ ਕੀ ਦੱਸਣਾ ਚਾਹੁੰਦੇ ਪੰਜਾਬ
ਪਰ ਇਹ ਅੱਜ ਕੱਲ੍ਹ ਇਸ ਤਰ੍ਹਾਂ ਦੀ ਇੱਕ ਡੈਫੀਨੇਸ਼ਨ ਬਣਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਕਿ ਕਾਂਗਰਸੀ, ਬੀਜੇਪੀ, ਅਕਾਲੀ ਸਾਰੇ ਜਿਹੜੇ ਨੇ, ਚੰਨੀ ਜਿਹੜੇ ਨੇ ਉਹਦੀ
ਦੇਖੋ ਯਾਰ, ਉਹਨਾਂ ਨੂੰ ਕਿਸੇ ਨੇ ਪੁੱਛਣਾ ਹੈ ਕਿ ਲੋਕਾਂ ਤੈਅ ਕਰਨਾ ਹੈ ਕਿਹੜੇ ਲੋਕ ਲੜਦੇ ਰਹੇ, ਕਿਹੜੇ ਨਹੀਂ ਲੜਦੇ ਰਹੇ। ਹੁਣ ਮਾਫੀ ਅਸੀਂ ਤਾਂ ਨਹੀਂ ਕਿਹਾ ਕੇਜਰੀਵਾਲ ਸਾਹਿਬ ਨੂੰ ਮੰਗੋ, ਕੀ ਲਿਖ ਕੇ ਦੇ ਕੇ ਆਏ ਵੀ ਮੈਨੂੰ ਗਲਤੀ ਲੱਗੀ ਵੀ ਤੂੰ ਇਹ ਕੰਮ ਨਹੀਂ ਕਰਦਾ। ਪਹਿਲਾਂ ਤਾਂ ਉਹ ਮਾਫੀ ਮੰਗ ਲਈ, ਫਿਰ ਇਹਨਾਂ ਨੇ ਜਾ ਕੇ ਉੱਥੇ ਮਤਲਬ ਜਿਹੜਾ ਕੇਸ 'ਚ ਅੰਦਰ ਸੀ ਉਹਨੂੰ ਜ਼ਮਾਨਤ ਕਰਾਤੀ। ਤੁਸੀਂ ਕੋਰਟ ਦੀ ਪੜ੍ਹੋ ਨਾ ਜੱਜਮੈਂਟ ਕੀ ਹੈ ਕੋਰਟ ਦੀ, ਜਦੋਂ ਬਿਕਰਮ ਨੂੰ ਜ਼ਮਾਨਤ ਮਿਲੀ ਹੈ। ਜੱਜਮੈਂਟ ਹੀ ਇਹ ਆ ਕਿ ਇਹਨਾਂ ਨੂੰ ਕੋਈ ਪੁੱਛਗਿੱਛ ਦੀ ਲੋੜ ਨਹੀਂ, ਹੋਰ ਇਹਨਾਂ ਤੋਂ ਅਸੀਂ ਕੋਈ ਪੁੱਛਗਿੱਛ ਨਹੀਂ ਕਰਨੀ। ਸਰਕਾਰ
ਧਾਰਾ ਮਤਲਬ ਉਸ ਕੇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ
ਤੁਹਾਡੇ ਸਾਹਮਣੇ ਹੀ ਹੈ ਨਾ ਬਾਈ, ਇਹ 'ਚ ਦੋ ਕੇਸ ਤੁਸੀਂ ਕੋਈ ਵੀ, ਮੈਂ ਤੁਹਾਡੇ ਸਾਹਮਣੇ ਕਹਿੰਦਾ ਕੋਈ ਲੀਗਲ ਬੰਦਾ ਸਟੱਡੀ ਕਰ ਲੇ, ਕਿੰਨੀਆਂ ਪੰਜ ਸਿੱਟ ਬਣ ਗਈਆਂ, ਕੀ ਪ੍ਰੋਬਲਮ ਹੈ? ਹੁਣ ਸਿੱਟ ਦਾ ਮਤਲਬ ਕੀ ਹੁੰਦਾ? ਅਗਲੇ ਦਾ ਨੁਕਸਾਨ ਕਰ, ਇੱਕ ਸਿੱਟ ਨੇ ਕੁਝ ਲਿਖ ਜਾਣਾ, ਦੂਜੀ ਨੇ ਕੁਝ, ਤੀਜੀ ਨੇ ਕੁਝ, ਫਾਇਦਾ ਕਿਹਨੂੰ ਹੁੰਦਾ ਜੀ ਉਸ ਚੀਜ਼ ਦਾ? ਜਿਹੜੇ ਬੰਦੇ ਦੇ ਦੋਸ਼ ਲੱਗੇ ਹੁੰਦੇ ਆ, ਉਹਨੂੰ ਫਾਇਦਾ ਹੁੰਦਾ ਜੀ।
ਅਕਿਊਜ਼ਡ ਹੁੰਦਾ ਜੀ।
ਸੋ ਇਹਨਾਂ ਨੇ ਇੱਕ ਨਵੀਂ ਕਿ ਅਸੀਂ ਉਹਨੂੰ ਕਰਾਂਗੇ ਤੇ ਚੰਨੀ ਵਾਲੀ ਤੋਂ, ਕਿਉਂਕਿ ਕੁਦਰਤੀ ਗੱਲ ਹੈ, ਕੇਸ ਤੇ ਚੰਨੀ ਨੇ ਰਜਿਸਟਰਡ ਕੀਤਾ, ਅੰਦਰ ਵੀ ਉਹਦੇ ਚ ਹੋਏ। ਇਹ ਕ੍ਰੈਡਿਟ ਵਾਰ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਨਵਾਂ ਸਿਸਟਮ ਲੱਭਿਆ ਵੀ ਇੱਧਰ ਦੇ ਕਰ ਲਓ। ਚਲੋ ਠੀਕ ਹੈ, ਅਸੀਂ ਕਹਾਂਗੇ ਜੇ ਤੁਸੀਂ ਕਿਸੇ ਸਿਰੇ ਤੱਕ ਪਹੁੰਚੋਗੇ, ਅਸੀਂ ਤੁਹਾਡਾ ਸ਼ੁਕਰਾਨਾ ਕਰਾਂਗੇ, ਸ਼ੁਕਰੀਆ ਕਰਾਂਗੇ, ਪਰ ਇਹਨੂੰ ਪੋਲੀਟੀਸਾਈਜ਼ ਜ਼ਿਆਦਾ ਨਾ ਕਰੋ, ਇਹਨਾਂ ਚੀਜ਼ਾਂ ਦੇ ਸੁਰਤਾ ਨਾਲ ਕੰਮ ਕਰੋ। ਜੇ ਉਹ ਕੇਸ ਜਿਹੜਾ ਐਨਡੀਪੀਐਸ ਐਕਟ ਵਾਲਾ ਹੈਗਾ, ਨਸ਼ਿਆਂ ਵਾਲਾ,
ਬਾਕੀ ਜਿਹੜੇ ਸਾਥੀ ਵੀ ਅੱਜ ਆ ਰਹੇ, ਬਿੱਟੂ ਔਲਖ, ਉਹ ਬਿਆਨ ਪਹਿਲੇ ਦਰਜ ਹੋ ਚੁੱਕੇ।
ਉਹ ਤੇ ਸੇਮ ਹੀ ਬਿਆਨ ਜਿਹੜੇ ਉਹਨਾਂ ਦੇ ਪਹਿਲੇ ਦਿਨ ਉਹੀ ਸੇਮ ਹੈ ਉਹਨਾਂ ਦੇ। ਉਹਨਾਂ ਨੂੰ ਪਤਾ ਜੂਗਾ ਕਿਉਂਕਿ ਉਹ ਨਾਲ ਰਹੇ ਸੀ, ਉਹਨਾਂ ਨੂੰ ਪਤਾ ਕੀ ਕੀ ਹੁੰਦਾ ਰਿਹਾ, ਕੌਣ ਕੌਣ ਇਹ ਚ ਇਨਵੋਲਵ ਹੈ। ਬਹੁਤ ਲੋਕ ਇਨਵੋਲਵ ਨੇ ਜਿਨ੍ਹਾਂ ਦੇ ਨਾਂ ਨਹੀਂ ਆਏ, ਉਹ ਸਾਰੇ ਉਹ ਦੱਸ ਰਹੇ ਨੇ, ਉਹਦੇ ਵਿੱਚ ਮੀਡੀਆ ਭਰਿਆ ਪਿਆ ਇਹਨਾਂ ਚੀਜ਼ਾਂ ਨਾਲ।
ਅੱਛਾ, ਇੱਕ ਹੋਰ ਇਸ਼ੂ ਚੱਲ ਰਿਹਾ ਹੈ ਕੁੰਵਰ ਵਿਜੇ ਪ੍ਰਤਾਪ ਦਾ। ਕੁੰਵਰ ਵਿਜੇ ਪ੍ਰਤਾਪ ਨੂੰ ਨਿਲੰਬਿਤ ਕਰਤਾ ਗਿਆ, ਕਹਿੰਦੇ ਕਿ ਯੁੱਧ ਨਸ਼ਿਆਂ ਵਿਰੁੱਧ ਜਾਂ ਪਾਰਟੀ ਦੀ ਨੀਤੀਆਂ ਤੋਂ ਉਹ ਅਗੇਂਸਟ ਚੱਲ ਰਹੇ ਸੀ।
ਦੇਖੋ, ਜਦੋਂ ਕੁੰਵਰ ਵਿਜੇ ਪ੍ਰਤਾਪ ਹੁਣ ਆਏ ਜੇ ਡੀਆਈਜੀ ਅਸਤੀਫਾ ਦਿੱਤਾ ਸੀ ਨਾ, ਉਹਨਾਂ ਨੇ ਇੱਕ ਨਵੀਂ ਪਾਰਟੀ ਦਾ ਬਦਲ ਲੱਭਿਆ ਸੀ, ਕਿਉਂਕਿ ਰਵਾਇਤੀ ਪਾਰਟੀਆਂ ਤੇ ਰੌਲਾ ਸੀ ਕਿ ਨਹੀਂ ਠੀਕ ਕੰਮ ਕਰਦੇ।
ਬਿਲਕੁਲ।
ਔਰ ਇੱਕ ਇਮਾਨਦਾਰ ਅਫਸਰ ਉਹ ਗਿਣਿਆ ਜਾਂਦਾ ਅੱਜ ਤੱਕ ਵੀ। ਤੁਸੀਂ ਮੈਨੂੰ ਨਹੀਂ, ਕਿਸੇ ਨਾਰਮਲ ਬੰਦੇ ਨੂੰ ਵੀ ਪੁੱਛੋ, ਬਤੌਰ ਐਸਐਸਪੀ ਉਹਨਾਂ ਸੇਵਾ ਕਿੱਥੇ ਕੀਤੀ, ਬਤੌਰ ਡੀਆਈਜੀ ਉਹਨਾਂ ਕੀਤੀ, ਸਾਨੂੰ ਪਤਾ, ਕਿਉਂਕਿ ਜਦੋਂ ਦੀ ਤੁਸੀਂ ਗੱਲ ਕਰਦੇ ਨਾ ਬਿਕਰਮ ਵਾਲੀ, ਅਸੀਂ ਉਦੋਂ ਲੜਾਈ ਲੜੀ ਸੀ। ਮੇਰੀ ਕਾਉਂਸਲਰ, ਮੇਰੇ ਐਸਐਸਪੀ ਇੱਥੇ ਉਹ ਸਨ।
ਜੀ।
ਜਦੋਂ ਮੈਂ ਇਕੱਲਾ ਲੜਦਾ ਸੀ ਤੇ ਅਗਲੇ ਬੰਨੇ ਬਿਕਰਮ ਸੀ ਤੇ ਸਾਰੀਆਂ, ਮਤਲਬ ਅਕਾਲੀ ਦਲ, ਤੁਹਾਨੂੰ ਪਤਾ ਬੀਜੇਪੀ ਨੇ ਕੀ ਹਾਲ ਕੀਤਾ ਸੀ।
ਜੀ।
ਜਦੋਂ ਗੋਲੀ ਵੀ ਚੱਲੀ ਸੀ ਗੁਮਟਾਲੇ ਚੇਤਾ, ਉਦੋਂ ਐਸਐਸਪੀ ਇੱਥੇ ਇਹ ਸੀ। ਇੱਕ ਇਹ ਬੰਦਾ ਸੀ ਜਿਹੜਾ ਸਾਨੂੰ ਨਿਆਂ ਦਿੱਤਾ ਸੀ ਇਹਨੇ ਉਦੋਂ। ਮਤਲਬ ਸਰਕਾਰ 'ਚ ਲੱਗਾ ਹੋਇਆ ਬੰਦਾ।
ਨਹੀਂ, ਪਰ ਹੁਣ
ਕੋਈ ਜਸਟ ਮੈਂ ਦੱਸਣ ਲੱਗਾ ਨਾ, ਉਹੋ ਜਿਹਾ ਬੰਦਾ ਜਦੋਂ ਇੱਕ ਤੁਹਾਡੀ ਤਾਕਤ ਨਾਲ ਆਇਆ, ਤੁਹਾਡੀ ਸਰਕਾਰ ਬਣਾਤੀ ਉਹਨੇ, ਤੁਸੀਂ ਉਹਨੂੰ ਅੱਗੇ ਲਾ ਕੇ ਘੁਮਾਇਆ, ਉਹਨੇ ਬਰਗਾੜੀ ਇਸ਼ੂ ਤੇ ਇੰਨਾ ਕੰਮ ਕੀਤਾ, ਤੁਸੀਂ ਉਸ ਬੰਦੇ ਨੂੰ ਘੱਟੋ ਘੱਟ ਆਨਰ ਤੇ ਕਰੋ। ਉਹ ਕਹਿੰਦਾ ਕੀ ਆ, ਮੰਗਦਾ ਕੀ ਸੀ ਉਹ? ਬਰਗਾੜੀ ਇਸ਼ੂ ਤੇ ਡਰੱਗ ਵਾਲੇ ਮਸਲੇ ਤੇ ਵੀ ਇੱਥੇ ਕੰਮ ਕਰੋ। ਮੰਗਦਾ ਕੀ ਸੀ ਉਹ?
ਕਹਿੰਦੇ ਮਨਸ਼ਾ ਅੰਦਰੋਂ ਸੀ ਕਿ ਉਹ ਉਹਨਾਂ ਨੂੰ ਕੁਝ ਬਣਾਇਆ ਨਹੀਂ ਗਿਆ।
ਚਲੋ ਦੇਖੋ, ਜੇ ਇਹਨਾਂ ਦੀ ਸੀਐਮ ਬਣਦੀ ਜਾਂ ਮੰਤਰੀ ਬਣਦੀ ਕਿਸੇ ਦੀ ਹੋਊਗੀ ਜਾਂ ਕੇਜਰੀਵਾਲ ਸਾਹਿਬ ਦੀ, ਕੇਜਰੀਵਾਲ ਸਾਹਿਬ ਨੇ ਕੀ ਕਿਹਾ ਸੀ ਕਿ ਮੈਂ ਰਾਜਨੀਤੀ 'ਚ ਨਹੀਂ ਆਊਂਗਾ, ਉਹ ਰਾਜਨੀਤੀ 'ਚ ਆਏ, ਮੁੱਖ ਮੰਤਰੀ ਬਣੇ। ਤੇ ਮਨਸ਼ਾ ਤੇ ਕਿਸੇ ਦੀ ਮਾੜੀ ਗੱਲ ਨਹੀਂ, ਜਿਹੜਾ ਬੰਦਾ ਇਹ 'ਚ ਕੰਮ ਕਰਦਾ ਉਹਨੂੰ ਮਨਸ਼ਾ ਰੱਖਣੀ ਚਾਹੀਦੀ ਹੈ।
ਪਰ ਅੱਜ ਉਹਨਾਂ ਨੂੰ ਢਾਹ ਤਾ, ਉਹ ਕਹਿੰਦੇ ਜੀ ਕਿ ਉਹ ਪਾਰਟੀ ਨੀਤੀਆਂ ਦੇ ਖਿਲਾਫ।
ਇੱਕ ਇਮਾਨਦਾਰ ਬੰਦੇ ਨੂੰ ਹਟਾਉਣਾ ਗਲਤ ਹੈ। ਉਹਨਾਂ ਦਾ ਅੰਦਰੂਨ ਪਾਰਟੀ ਮਸਲਾ, ਸਾਡਾ ਗੱਲ ਨਹੀਂ ਕਰਨੀ ਬਣਦੀ, ਕਿਉਂਕਿ ਪਾਰਟੀ, ਉਹ ਪਾਰਟੀ ਦੇ ਮੈਂਬਰ ਸੀ। ਪਰ ਜਿਹੜੀ ਪਬਲਿਕ ਫਿਗਰ ਹੈ, ਜਿਹੜੀ ਉਹਨਾਂ ਦੀ ਇੱਕ ਛਵੀ ਹੈ, ਜਿਸ ਕਰਕੇ ਉਹ ਇੱਕ ਬਾਹਰ ਤੋਂ, ਦੇਖੋ, ਪਟਨਾ ਸਾਹਿਬ ਤੋਂ, ਬਿਹਾਰ ਤੋਂ ਆ ਕੇ ਇੱਥੇ ਬਤੌਰ ਆਈਪੀਐਸ ਸੇਵਾ ਕੀਤੀ ਔਰ ਇਸ ਗੁਰੂ ਦੀ ਨਗਰੀ ਨੇ ਉਹਨਾਂ ਨੂੰ ਐਮਐਲਏ ਬਣਾਇਆ। ਫਿਰ ਕੋਈ ਨਾ ਕੋਈ ਗੱਲ ਤੇ ਹੈ ਸੀ ਨਾ ਉਸ ਬੰਦੇ 'ਚ।
ਅੱਛਾ, ਇੱਕ ਹੋਰ ਚੀਜ਼ ਹੈ, ਤੁਸੀਂ ਸਵਾਗਤ ਕਰਦੇ ਹੋ ਕਿ ਤੁਹਾਡੀ ਪਾਰਟੀ ਚ ਆਉਣ ਕੁੰਵਰ ਵਿਜੇ ਪ੍ਰਤਾਪ?
ਦੇਖੋ, ਮੈਂ ਇਹਦਾ ਫੈਸਲਾ ਸਾਡੀ ਹਾਈ ਕਮਾਂਡ ਨੇ ਕਰਨਾ, ਮੈਂ ਨਹੀਂ ਕਰਨਾ।
ਖੁਦ ਇੱਕ ਬਹੁਤ
ਦੇਖੋ, ਇਮਾਨਦਾਰ ਬੰਦਾ ਹਰ ਪਾਰਟੀ ਨੂੰ ਚੰਗਾ ਲੱਗਦਾ ਹੈ, ਰਾਈਟ? ਇਮਾਨਦਾਰੀ ਦੀ ਲੋੜ ਹੈ ਆਉਣ ਵਾਲੀ ਰਾਜਨੀਤੀ ਦੇ ਵਿੱਚ।
ਤੁਸੀਂ ਕੁੰਵਰ ਸਾਹਿਬ ਨੂੰ ਇਨਵਾਈਟ ਕਰਦੇ ਹੋ ਤੁਹਾਡੀ ਪਾਰਟੀ?
ਦੇਖੋ, ਮੈਂ ਫਿਰ ਤੈਨੂੰ ਕਹਿ ਰਿਹਾ, ਇਹ ਜਿਹੜਾ ਇਨਵੀਟੇਸ਼ਨ ਹੈ, ਇਹ ਸਾਡਾ ਪੀਸੀਸੀ ਦਾ ਪ੍ਰੈਜ਼ੀਡੈਂਟ, ਸਾਡਾ ਪੰਜਾਬ ਦਾ ਇੰਚਾਰਜ ਔਰ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ, ਉਹਨੇ ਤੈਅ ਕਰਨਾ ਹੈ। ਪਰ ਮੈਨੂੰ ਚੰਗਾ ਲੱਗਦਾ ਇਹੋ ਜਿਹੇ ਬੰਦੇ ਨਾਲ ਹੋਣ ਤੇ।
ਅੱਛਾ, ਹੁਣ ਤੁਸੀਂ ਕੀ ਸਮਝਦੇ ਹੋ ਕਿ ਆਉਣ ਵਾਲਾ ਥੋੜ੍ਹਾ ਸਮਾਂ ਰਹਿ ਗਿਆ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਸਿਆਸੀ ਭਵਿੱਖ ਕੀ ਨਜ਼ਰ ਆ ਰਿਹਾ?
ਇਹ ਸਿਆਸੀ ਭਵਿੱਖ ਨੂੰ ਲੋਕ ਤੈਅ ਕਰਨਗੇ। ਲੋਕਾਂ ਤੈਅ ਕਰਨ ਦਾ ਮਨ ਬਣਾਇਆ ਹੈ। ਹੁਣ ਤੇ ਸਿਰਫ ਡਰਾ ਰਹੇ, ਧਮਕਾ ਰਹੇ, ਕੋਈ ਬੋਲੇ ਇਹਨਾਂ ਨੂੰ ਅੰਦਰ ਕਰ ਦਿਓ, ਇਹਨੂੰ ਅੰਦਰ ਕਰ ਦਿਓ, ਇਹ ਚੀਜ਼ਾਂ ਚੱਲ ਰਹੀਆਂ ਨੇ। ਬਟ ਲੋਕਾਂ ਨੇ ਤੈਅ ਕਰਨਾ ਹੈ। ਮੈਨੂੰ ਲੱਗਦਾ ਲੋਕ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖੋ ਨਾ, ਅੰਮ੍ਰਿਤਸਰ ਦੇ ਵਿੱਚ ਕਿਹੜਾ ਬੰਦਾ ਜਿਹਨਾਂ ਨੂੰ ਥ੍ਰੈਟ ਕਾਲਾਂ ਨਹੀਂ ਹੈਗੀਆਂ? ਕਈ ਲੋਕਾਂ ਨੇ ਜਿਨ੍ਹਾਂ ਤੁਹਾਨੂੰ ਪਤਾ ਨਹੀਂਗਾ ਕੀ ਅੰਮ੍ਰਿਤਸਰ 'ਚ ਹੋ ਰਿਹਾ, ਕਿੰਨੀਆਂ ਮੌਤਾਂ ਡਰੱਗ ਨਾਲ ਹੋ ਗਈਆਂ ਅੱਜ ਤੱਕ ਵੀ। ਅਜੇ ਡਰੱਗ ਮੁੱਕਿਆ ਨਹੀਂ ਪਿੰਡਾਂ 'ਚ। ਤੁਸੀਂ ਕਿਸੇ ਪਿੰਡ ਦੇ ਕਰਦੇ ਹੋ, ਚਲੋ ਕਹਿਣ ਨੂੰ ਦੇਖੋ ਜੋ ਮਰਜ਼ੀ ਕਹਿਣ, ਸੱਚਾਈ ਤੇ ਇਹੀ ਹੈ।
ਕੁਲਦੀਪ ਧਾਲੀਵਾਲ ਕਹਿੰਦੇ ਨੇ ਜੀ ਕਿ ਸਾਡੇ ਕੰਮ ਵਿਰੋਧੀਆਂ ਨੂੰ ਨਜ਼ਰ ਹੀ ਨਹੀਂ ਆਉਂਦੇ।
ਕੰਮ ਹੋਣਗੇ ਤੇ ਨਜ਼ਰ ਆਉਣਗੇ। ਉਹਨਾਂ ਨੂੰ ਕੰਮ ਅਖਬਾਰਾਂ 'ਚ ਨਜ਼ਰ ਆਉਂਦੇ, ਅਸੀਂ ਅਖਬਾਰਾਂ ਵਾਲੇ ਵੇਖਣਾ ਨਹੀਂ ਚਾਹੁੰਦੇ, ਅਸੀਂ ਧਰਾਤਲ ਵਾਲੇ ਵੇਖਣਾ ਚਾਹੁੰਦੇ ਹਾਂ। ਸੋ ਦੇਖਣੇ ਚਾਹੀਦੇ ਆ।
ਜੀ, ਤੇ ਕੁਲਦੀਪ ਧਾਲੀਵਾਲ ਦਾ ਜਿਹੜਾ ਦਾਅਵਾ ਹੈ ਕਿ ਜਿਹੜਾ ਅਸੀਂ ਨਸ਼ਾ ਮੁਕਤ ਪੰਜਾਬ ਕਰ ਰਹੇ ਹਾਂ, ਉਹ 'ਚ ਕਿੰਨੀ ਕੁ ਸੱਚਾਈ ਤੁਸੀਂ ਸਮਝਦੇ?
ਦੇਖੋ, ਉਹਨੇ ਉਹਨਾਂ ਕਿਹਾ ਕਰਤਾ ਆ, ਉਹ ਕਹਿੰਦੇ ਕਰ ਨਹੀਂ ਰਹੇ, ਉਹ ਤਾਂ ਕਹਿੰਦੇ ਕਰਤਾ 31 ਮਈ ਤੋਂ, ਉਹ ਤਾਂ ਕਰਕੇ ਬਹਿ ਗਏ ਨੇ। ਉਹਨਾਂ ਨੂੰ ਤਾਂ ਹੁਣ ਇਹ ਤੇ ਗੱਲ ਹੀ ਨਹੀਂ ਕਰਨੀ, ਜੇ ਉਹਨਾਂ ਨੂੰ ਹੋਰ ਕੋਈ ਗੱਲ ਕਰਨੀ, ਜੇ ਕੋਈ ਨਸ਼ਾ ਤੇ ਉਹ ਮੁਕਾ ਦਿੱਤਾ ਉਹਨਾਂ ਨੇ।
ਨਸ਼ਾ ਮੁਕਾ ਤਾ।
ਉਹਨਾਂ ਨੂੰ ਇੱਕੋ ਗੱਲ, ਵੇਖੋ, ਬੰਦੇ ਨੂੰ ਆਪਣੀ ਜ਼ਬਾਨ ਤੇ ਰਹਿਣਾ ਚਾਹੀਦਾ। ਉਹ ਕਹਿਣ ਜੀ ਨਸ਼ਾ ਤੇ ਗਿਆ ਮੁੱਕ, ਕੋਈ ਹੋਰ ਗੱਲ ਕਰੋ ਮੇਰੇ ਨਾਲ। ਉਹਨਾਂ ਨੂੰ ਤਾਂ ਕੋਈ ਹੋਰ ਗੱਲ ਕਰਨੀ ਚਾਹੀਦੀ ਗਾ, ਅੱਗੇ ਹੋਰ ਪ੍ਰੋਗਰੈਸਿਵ ਗੱਲ ਕਰਨ।
ਤੇ ਇਹਦਾ ਤੇ ਉਹਨਾਂ ਨੇ ਕਿਹਾ ਆਉਣ ਵਾਲੇ ਸਮੇਂ 'ਚ ਕਿ ਕਾਂਗਰਸ ਦੀ ਤੇ ਉੱਤੇ ਵੀ ਨਜ਼ਰਾਂ ਰੱਖੀਆਂ ਜਾ ਰਹੀਆਂ।
ਮੈਂ ਉਹ ਸਾਰੀ ਕਾਂਗਰਸ ਅੰਦਰ ਦੇ ਦਿਓ, ਇਹ ਕਿਹੜਾ ਪਹਿਲਾ ਕੰਮ ਹੈ? ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੰਦਰ ਹੀ ਰਹੇ ਨੇ, ਪਰ ਇਹ ਲੜਦੀ ਰਹੀ, ਲੜਨ ਵਾਲੀ ਕੌਮ ਹੈ, ਲੜਨ ਵਾਲੀ ਜਮਾਤ ਹੈ।
ਜੀ, ਸ਼ੁਕਰੀਆ। ਤਾਂ ਐਸਾ ਸਾਂਸਦ ਗੁਰਜੀਤ ਸਿੰਘ ਔਜਲਾ। ਤਾਂ ਕੁੱਲ ਮਿਲਾ ਕੇ ਅੱਜ ਪੂਰੇ ਇਸ ਪ੍ਰਕਰਨ 'ਚ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਾਰੀ ਗੱਲਬਾਤ ਕੀਤੀ ਔਰ ਕਿਹਾ ਕਿ ਜੋ ਮਾਮਲਾ ਉਹਨਾਂ ਦੀ ਸਰਕਾਰ 'ਚ ਦਰਜ ਕੀਤਾ ਗਿਆ ਸੀ, ਉਹ ਮਾਮਲਾ ਹਾਲੇ ਵੀ ਜ਼ਿੰਦਾ ਹੈ, ਉਹ ਕੇਸ ਹਾਲੇ ਵੀ ਜ਼ਿੰਦਾ ਹੈ ਔਰ ਉਸ ਕੇਸ ਨੂੰ ਛੱਡ ਕੇ ਉਸ ਕੇਸ 'ਚ ਬਿਕਰਮ ਮਜੀਠੀਆ ਨੂੰ ਰਾਹਤ ਦੇਣ ਦੇ ਕਰਕੇ ਇਹ ਜਿਹੜਾ ਹੈ ਇੱਕ ਨਵਾਂ ਪਰਚਾ ਦਰਜ ਕੀਤਾ ਗਿਆ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਕਿ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਹੈ ਤੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਕੀ ਗੱਲ ਨਵੀਂ ਸਾਹਮਣੇ ਆਉਂਦੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।